ਪਿਛਲੇ ਕੁਝ ਦਿਨਾਂ ਤੋਂ frozpur ਦੇ ਵਿੱਚ ਹੋਈ ਇੱਕ ਗੋਲੀਕਾਂਡ ਘਟਨਾ। ਕਾਰ 'ਚ ਜਦੋਂ ਉਹ ਕਾਰ ਆਉਂਦੀ ਆ ਵੀ ਗਲੀ ਦੇ ਵਿੱਚ, ਕਾਰ ਜਦੋਂ ਮੋੜ ਮੁੜ ਜਾਂਦੀ ਹੈ, ਟੀ ਪੁਆਇੰਟ 'ਤੇ ਵਾਪਸ ਆ ਜਾਂਦੇ ਨੇ ਅਤੇ ਇਹ ਵਾਰਦਾਤ ਕੰਬੋਜ ਨਗਰ ਗੁਰਦੁਆਰਾ ਅਕਾਲਗੜ੍ਹ ਦੇ ਕੋਲੇ ਹੁੰਦੀ ਆ। ਹਮਲਾ ਦੇ ਵਿੱਚ ਮਰਨ ਵਾਲੇ ਜਸਪ੍ਰੀਤ ਕੌਰ, ਗਿੱਲਦੀਪ ਸਿੰਘ ਅਤੇ ਆਕਾਸ਼ਦੀਪ ਨਾਂ ਦੇ ਬੰਦੇ ਦੀ ਮੌਤ ਹੋ ਜਾਂਦੀ ਹੈ। ਕਹਿੰਦੇ ਨੇ ਪੋਸਟਮਾਰਟਮ ਤੋਂ ਪਤਾ ਲੱਗਿਆ ਕਿ ਪੰਜਾਹ ਗੋਲੀਆਂ ਦੇ ਨਿਸ਼ਾਨ ਮਿਲੇ ਨੇ ਇਹ ਵਾਰਦਾਤ 'ਚ ਅਤੇ ਇਹ ਵਾਰਦਾਤ ਦੇ ਵਿੱਚ ਆਸ਼ੀਸ਼ ਚੋਪੜਾ ਨਾਂ ਦੇ ਗੈਂਗਸਟਰ ਦਾ ਨਾਮ ਆਉਂਦਾ ਹੈ। ਆਸ਼ੀਸ਼ ਚੋਪੜਾ ਅਤੇ ਦਿਲਪ੍ਰੀਤ ਦੀ ਆਪਸ ਦੇ ਵਿੱਚ ਟਸਲ ਚੱਲਦੀ ਸੀ। ਦਿਲਪ੍ਰੀਤ ਨੂੰ ਮਾਰਨ ਦੀਆਂ ਧਮਕੀਆਂ ਵੀ ਆਉਂਦੀਆਂ ਸੀਗੀਆਂ, ਪਰ ਉਹਨੇ ਇਹਨਾਂ ਨੂੰ ਇਗਨੋਰ ਕੀਤਾ। ਦਿਲਪ੍ਰੀਤ 'ਤੇ ਵੀ ਕਈ ਪਰਚੇ ਦਰਜ ਨੇ, ਤਿੰਨ ਸੌ ਦੋ ਦੇ ਅਤੇ ਹੋਰ ਕਈ ਪਰਚੇ ਦਰਜ ਨੇ ਅਤੇ ਇਹ ਕਾਂਡ ਆਪਸੀ ਰੰਜਿਸ਼ ਦਾ ਕਾਰਨ ਬਣਿਆ ਹੈ। ਅਤੇ ਇਹ ਕਾਂਡ ਦੇ ਵਿੱਚ, ਗੋਲੀ ਕਾਂਡ ਦੇ ਵਿੱਚ ਦਿਲਪ੍ਰੀਤ ਨੇ ਦਿਲਪ੍ਰੀਤ ਦੀ ਭੈਣ ਦੇ ਵੀ ਗੋਲੀਆਂ ਲੱਗੀਆਂ, ਜਿਸ ਦਾ ਕੁਝ ਦਿਨ ਬਾਅਦ ਵਿਆਹ ਹੋਣਾ ਸੀ ਅਤੇ ਉਹ ਸ਼ਾਪਿੰਗ ਕਰਕੇ ਵਾਪਸ ਆਉਂਦੇ ਸੀ ਅਤੇ ਇਸ ਦਾ ਕਰਕੇ।